ਹਾਂਜੀ ਮਾਤਾ ਜੀ ਕੀ ਨਾਮ ਹੈ ਤੁਹਾਡਾ ਗੱਦੇਲਪੁਰ ਮਾਤਾ ਕੀ ਹੋਇਆ ਪਤਾ ਲੱਗਾ ਨੌ ਜਵਾਨ ਦੀ ਮੌਤ ਹੋ ਗਈ ਕੋਈ ਕੋਈ ਲੜਾਈ ਝਗੜਾ ਹੋਇਆ ਮੇਰਾ ਸੁਪਨੇ ਕੋਈ ਛਾਈ ਛਾਈ ਰੋਟੀ ਖਾ ਕੇ ਰਿਆ ਸੀ ਜਿਹੜਾ ਰੋਟੀ ਖਾਦੀ ਆ ਰੋਟੀ ਖਾ ਕੋਠੇ ਚੜ ਗਿਆ ਉਹਨੂੰ ਫੋਨ ਕੀਤਾ ਕੌਣ ਕੀਤਾ ਫੋਨ ਕੀਤਾ ਬਈ ਇੱਧਰ ਨੂੰ ਆਇਆ ਉਹਨੂੰ ਪਤਾ ਨਹੀਂ ਕਿ ਮੇਰੇ ਨਾਲ ਲੜਾਈ ਕਰਨੀ ਜਾਂ ਮੇਰੇ ਨਾਲ ਕਿਸੇ ਨਾਲ ਜਿਹੜਾ ਜਿਹਨੇ ਸੱਦਿਆ ਸੀ ਆਪ ਉਹ ਪਰੇ ਹੋ ਗਿਆ ਇਹ ਮੂਰੀਤ ਅੱਛਾ ਹਾਂ ਉਹ ਕੋਈ ਉਹਦੀ ਕੋਈ ਲੜਾਈ ਨਹੀਂ ਸੀ ਕੋਟੇ ਤੇ ਸੁੱਤਾ ਪਿਆ ਕੱਪੜੇ ਉਹਦੇ ਲਾਈਵ ਦੇਖੋ ਬਤ ਮੇਰਾ ਇੱਕ ਅੰਦੇ ਮੱਕ ਗਿਆ ਸੀ ਇਹ ਵੀ ਚਲੇ ਗਿਆ ਦੋ ਨਿੱਕੇ ਨਿੱਕੇ ਬੱਚੇ ਆ ਮੇਲ ਇਹ ਮਾਂ ਆ ਨਗਰ ਮੇਰੇ ਨਾਲ ਆ ਹਾਂ ਇਨਸ਼ਾਹਤ ਚਾਹੀਦਾ ਸੰ ਇਨਸ਼ਾਹਤ ਚਾਹੀਦਾ ਹਾਂਜੀ ਸਰਪੰਚ ਸਾਹਿਬ ਪਿੰਡ ਦੇ ਕਾਫੀ ਲੋਕ ਇਕੱਠੇ ਹੋਏਗਾ ਪੁਲਿਸ ਵੀ ਆਈ ਹੈ ਕੀ ਸਾਰਾ ਮਾਮਲਾ ਇਦਾਂ ਜੀ ਆ ਗਿਆ ਬਾਪਾ ਜੀ ਨੂੰ ਸੂਚਿਤ ਕੀਤਾ ਜਾਂਦਾ ਦਾ ਰਾਤ ਸਾਡੇ ਪਿੰਡ ਝਗੜਾ ਹੋਇਆ ਇੱਥੇ ਸਟੇਡੀਅਮ ਦੇ ਲਾਗੇ ਦੁਕਾਨ ਆ ਉਸੇ ਝਗੜਾ ਹੋਇਆ ਨੌਜਵਾਨਾਂ ਦਾ ਬਕਾਪੁਰ ਦੇ ਨੌਜਵਾਨ ਮੁੰਡੇ ਸੀ ਜਿਹੜਾ ਅਕਲਪੁਰ ਦੇ ਮੁੰਡਾ ਤਾਰੂ ਆ ਤੇ ਜਗਤਾਰ ਸਿੰਘ ਤਾਰੂ ਉਹਦੇ ਸੱਟਾਂ ਗਹਿਰੀਆਂ ਸੱਟਾਂ ਲੱਗਣ ਦੇ ਕਾਰਨ ਉਸ ਦੀ ਮੌਤ ਹੋ ਗਈ ਡੀ ਐਮ ਸੀ ਲੈ ਗਿਆ ਸੀ ਰਸਤੇ 'ਚ ਹੋ ਗਈ ਪਤਾ ਨਹੀਂ ਆ ਤੇ ਡੀ ਐਮ ਸੀ ਗਿਆ ਤੇ ਹੋ ਗਈ ਆ ਇਸ ਕਰਕੇ ਸਾਰਾ ਪਿੰਡ ਦੇ ਵਿੱਚ ਸੋ ਗਿਆ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ਪੁਰ ਬੜੇ ਸ਼ਰਧਾਪੂਰਵਕ ਨੇ ਨਗਰ ਨੇ ਮਨਾਉਣਾ ਸੀ ਅਖੰਡ ਪਾਠ ਸਭ ਆਰੰਭ ਕਰਾਉਣਾ ਸੀ ਉਹ ਵੀ ਅੱਗੇ ਕਰ ਦਿੱਤਾ ਸਾਰਾ ਪਿੰਡ ਬਹੁਤ ਸੋਗ ਵਿੱਚ ਡੁੱਬਿਆ ਇਸ ਤੋਂ ਪਹਿਲਾਂ ਇਹਦਾ ਵੱਡਾ ਭਰਾ ਜਿਹੜਾ ਇਟਲੀ ਦੇ ਵਿੱਚ ਉਹ ਹੀ ਡੈਥ ਹੋ ਗਿਆ ਐਕਸੀਡੈਂਟ ਕਾਰਨ ਅੱਜ ਇਸ ਘਰ ਦੇ ਵਿੱਚ ਬਿਹਾਰਾ ਨਹੀਂ ਪੈ ਗਈ ਬਹੁਤ ਜ਼ਿਆਦਾ ਮਾੜਾ ਹੋਇਆ ਸਾਰਾ ਨਗਰ ਸੋਗ ਬਣਾ ਰਿਹਾ ਇਹ ਲੜਾਈ ਕਦੋਂ ਹੋਈ ਇਹਨਾਂ ਦੀ ਲੜਾਈ ਰਾਤ ਜੀ 7 ਵਜੇ 7:30 ਵਜੇ ਦੇ ਕਰੀਬ ਹੋਈ ਆ ਇੱਥੇ ਆਂਡੇ ਮੀਟ ਦੀ ਦੁਕਾਨ ਆ ਉੱਥੇ ਝਗੜਾ ਹੋਇਆ ਆ ਉੱਥੇ ਕੰਮ ਵੱਧ ਗਿਆ ਕਿੰਨੀ ਕਮੜੇ ਦੀ ਉਮਰ ਕਿੰਨੀ ਮੁੰਡੇ ਦੀ ਇਹਦੀ 42-43 ਸਾਲ ਦੀ ਸੀ ਮੇਰਾ ਵੀਰ ਵਧੀਆ ਮੁੰਡਾ ਸੀ ਚਲੋ ਪਹਿਲਾਂ ਨਸ਼ਾ ਨਸ਼ਾ ਕਰਦਾ ਸੀ ਹੁਣ ਘਰ ਸੁਧਰਿਆ ਸੀ ਫੈਮਲੀ ਚ ਕੋਣ ਕੋਣ ਹੈ ਫੈਮਲੀ ਇੱਕੋ ਦੀ ਮਾਤਾ ਹੈ ਇੱਕੋ ਦੀ ਵਾਈਫ ਹੈ ਦੋ ਛੋਟੇ ਬੱਚੇ ਆ ਪਿਤਾ ਵੀ ਹੈ ਨਹੀਂ ਉਹ ਤੇ ਇੱਕ ਬ੍ਰਦਰ ਇਟਲੀ ਗਿਆ ਸੀ ਆਪੇ ਰੋਜੀ ਰੋਟੀ ਲਈ ਉੱਥੇ ਐਕਸੀਡੈਂਟ ਹੋ ਕੇ ਉਹ ਮੱਕ ਗਿਆ ਕੋਈ ਲੜਾਈ ਦਾ ਕਾਰਨ ਪਤਾ ਨਹੀਂ ਲੜਾਈ ਦਾ ਕਾਰਨ ਅਜੇ ਨਹੀਂ ਤੇ ਪੁਲਿਸ ਆਈ ਆ ਉਹਨਾਂ ਨੂੰ ਜਾਣਕਾਰੀ ਦਿੱਤੀ ਸਾਰੇ ਪਿੰਡ ਨੇ ਤਵਦੀਸ਼ ਕਰ ਰਹੀ ਆ ਜੋ ਤਵਦੀਸ਼ ਦੇ ਸਾਹਮਣੇ ਆਊਗਾ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ ਨਹੀਂ ਕਰਨਗੇ ਤਾਂ ਸਾਰਾ ਪਿੰਡ ਇੱਕ ਮੁੱਠ ਹੋ ਕੇ ਧਰਨਾ ਲਗਾਇਆ ਜਾਵੇਗਾ ਇਹ ਤਾਂ ਤੁਸੀਂ ਦੱਸਿਆ ਬਖਾ ਪਰਦੇ ਬੰਦੇ ਆ ਕੋਈ ਪਛਾਣ ਵੀ ਹੈਗੀ ਪਛਾਣ ਉਹ ਮੁੰਡੇ ਜਿਹੜੇ ਨਾਲ ਹੋਰ ਵੀ ਸੀਗੇ ਉੱਥੇ ਬੈਠੇ ਉਨੇ ਪਛਾਣ ਕਰਕੇ ਪੁਲਿਸ ਨੂੰ ਦੱਸਿਆ ਉਹਨ ਪੁਲਿਸ ਜੋ ਵੀ ਕਾਰਵਾਈ ਅਫਸਰਾਂ ਦੇ ਵਿੱਚ ਧਿਆਨ ਦੇ ਵਿੱਚ ਲਿਆਂਦੀ ਆ ਜੇ ਨਾ ਕਾਰਵਾਈ ਨਹੀਂ ਕਰੇਗੀ ਫਿਰ ਨੈਸ਼ਨਲ ਹਾਈਵੇ ਜੀ ਲੋੜ ਪਈ ਤਾਂ ਮੈਂ ਭਾਰਤੀ ਕਿਸਾਨ ਜੁਨੇ ਨੇਕ ਤਾਂ ਸਿੱਧੂਪੁਰ ਦਾ ਜ਼ਿਲ੍ਹਾ ਜਨਰਲ ਸਕੱਤਰ ਆ ਜਿਥੇ ਬੰਦੀ ਨੂੰ ਨਾਲ ਲੈ ਕੇ ਤੇ ਨਗਰ ਨੂੰ ਨਾਲ ਲੈ ਕੇ ਧਰਨਾ ਵੀ ਲਗਾਇਆ ਜਾਵੇਗਾ ਨਹੀਂ ਕੋਈ ਕਾਰਵਾਈ ਹੋਊਗੀ ਅਸੀਂ ਪਰਿਵਾਰ ਨੂੰ ਪੂਰਾ ਨਗਰ ਸਾਰਾ ਇਕੱਠ ਹੋ ਕੇ ਇਨਸਾਫ ਦਵਾਵਾਂਗੇ ਸਰ ਇੱਕ ਬੀਤੀ ਰਾਤ ਅਕਲਪੁਰ ਵਿਖੇ ਕੋਈ ਲੜਾਈ ਝਗੜਾ ਹੋਇਆ ਉਸ ਦੇ ਵਿੱਚ ਜਿਹੜਾ ਪਤਾ ਲੱਗਾ ਕਿ ਦੋ ਨੌਜਵਾਨਾਂ ਤੇਜ਼ ਤਾਰ 11 ਨੰਬਰ ਦੇ ਆ ਤੇ ਉਸ ਦੀ ਮੌਤ ਹੋ ਗਈ ਕੀ ਸਾਰਾ ਮਾਮਲਾ ਅ ਕੱਲ ਰਾਤ ਲੇਟ ਨਾਈਟ ਤੋਂ ਇੱਕ ਕਨਫਰਮੇਸ਼ਨ ਡੀ ਐਮਸੀ ਤੋਂ ਅਨਦਰ ਰਸੀਵ ਹੋਈ ਹੈ ਕਿ ਜਿਹੜਾ ਜਗਤਾਰ ਸਿੰਘ ਪੁੱਤਰ ਜਸਵੀਰ ਸਿੰਘ ਵਾਸੀ ਅਕਲਪੁਰ ਇਹਦੀ ਅਸਾਲਟ ਕੇਸ ਦੇ ਵਿੱਚ ਡੈਥ ਹੋਈ ਹੈ ਜੋ ਸਵੇਰੇ ਮਾਰਨਿੰਗ ਅਸੀਂ ਉੱਥੇ ਜਾ ਕੇ ਸਾਰੀ ਚੀਜ਼ ਨੂੰ ਵੈਰੀਫਾਈ ਕੀਤਾ ਤੇ ਗੱਲ ਤਸਦੀਕ ਹੋਈ ਕਿ ਜਿਹੜਾ ਜਗਤਾਰ ਸਿੰਘ ਹੈ ਜੋ ਕਿ ਅਕਲਪੁਰ ਦਾ ਰਹਿਣ ਵਾਲਾ ਹੈ ਇਹਦੀ ਪਤਨੀ ਸੀਮਾ ਦੇ ਬਿਆਨ ਕਲਮਬੰਦ ਕੀਤੇ ਤੇ ਬਿਆਨਾਂ ਦੇ ਮੁਤਾਬਕ ਪੰਜ ਦੋਸ਼ੀ ਜੋ ਕਿ ਨਾਮਿਨੇਟ ਹੋਏ ਨੇ ਰਾਜੀਵੀਰ ਸਿੰਘ ਅਜਵਿੰਦਰ ਸਿੰਘ ਅਮਰਿਤਪਾਲ ਸਿੰਘ ਰਵਿੰਦਰ ਸਿੰਘ ਤੇ ਲਖਵੀਰ ਸਿੰਘ ਇਸ ਵਿੱਚ ਹੋਰ ਅਣ ਪਛਾਤੇ ਵਿਅਕਤੀ ਸੀ ਜਿਨ੍ਹਾਂ ਨੇ ਮਾਰੂ ਤੇ ਹਰਣਾ ਲੈ ਸੋਕੇ ਨਾ ਇੱਕ ਤਾਂ ਪਿੰਡ ਦਾ ਹੀ ਮੁੰਡਾ ਸੀ ਤੇਜਿੰਦਰ ਸਿੰਘ ਅਲਿਸ ਗੋਲੀ ਪੁੱਤਰ ਆਤਮਾ ਸਿੰਘ ਅਕਲਪੁਰ ਦਾ ਇਹ ਬੈਠਾ ਸੀ ਇਕਬਾਲ ਸਿੰਘ ਦੀ ਦੁਕਾਨ ਤੇ ਤੇ ਉੱਥੇ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀਗੀ ਤੇਤੇਂਦਰ ਸਿੰਘ ਨੇ ਕੁਟਮਾਰ ਕਰ ਰਏ ਸੀਗੇ ਇਹਨੇ ਜਗਤਾਰ ਸਿੰਘ ਨੂੰ ਬੁਲਾ ਲਿਆ ਤੇ ਨਾਨੇ ਜਗਤਾਰ ਸਿੰਘ ਤੇ ਤੇਤੇਂਦਰ ਸਿੰਘ ਨੇ ਕੁਟਮਾਰ ਕੀਤੀ ਜੋ ਜਗਤਾਰ ਸਿੰਘ ਦੇ ਕੁਟਮਾਰ ਥੋੜੀ ਜ਼ਿਆਦਾ ਹੋ ਗਈ ਜਿਸ ਕਰਕੇ ਇਹਦੇ ਸਵੇਰੇ 6:00 ਵਜੇਾਂ ਦੁਪਹਿਰ 1:00 ਵਜੇਾਂ ਇਹਦੀ ਸਰ ਤੇ ਕੋਈ ਰੌਡ ਮਾਰੀ ਜਿਸ ਕਰਕੇ ਇਹਦੀ ਉੱਥੇ ਮੌਕੇ ਤੇ ਬੇਹੋਸ਼ ਹੋ ਗਿਆ ਸੀ ਜਿਹਨੂੰ ਸਿਵਲ ਹਸਪਤਾਲ ਫਲੋਰ ਦੇ ਪਰਿਵਾਰ ਨੇ ਦਾਖਲ ਕਰਾਇਆ ਸੀ ਤੇ ਫਿਰ ਇਹਨੂੰ ਡੀਐਫਸੀ ਰੈਫਰ ਕੀਤਾ ਜਿੱਥੇ ਉਹਦੀ ਮੌਤ ਹੋ ਗਈ ਸੀ ਰਸਤੇ 'ਚ ਤੇ ਇਸ ਬੰਦੀ ਅਸੀਂ ਮੁਕੱਦਮਾ ਨੰਬਰ 7 ਅਦੀਨਤਾਰ ਆਪਣਾ 103 ਜੀਮਨ 2 ਬੀਐਨਐਸ ਕਾਰਡ ਜਿਮਨ 2 VN S 196 ਜਿਮਨ 3 VN S ਤੇ 190 VN S ਤੇ ਦਾ ਦਰਜਾ ਕੀਤਾ ਜੋ ਕਿ ਮਰਡਰ ਦੀ ਸੈਕਸ਼ਨਸ ਹੈ ਤੇ ਇਸ ਸੰਬੰਧੀ ਸਰਟੀਫਿਕੇਟ ਰੇਡ ਕੀਤੀ ਜਾ ਰਹੀ ਤੇ ਜਲਦੀ ਸੰਕਲਪਨ ਕੰਮ ਕਰ